ਸਿਰਫ 50 ਰੁਪਏ ਲੱਗਣਗੇ ਔਰ ਤੁਹਾਡੇ ਬਿਮਾਰੀ ਦਾ ਇਲਾਜ ਹੋ ਜਾਵੇਗਾ। ਤਾਂ ਐਂਟਰ ਹੁੰਦੇ ਆ ਤਾਂ ਪੂਰੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੁਆਲੀਫਾਈਡ ਡਾਕਟਰਸ ਇੱਥੇ ਮੌਜੂਦ ਨੇ, ਪੇਸ਼ੈਂਟਸ ਪਹੁੰਚ ਚੁੱਕੇ ਨੇ ਇੱਥੇ, ਜਿੱਥੇ ਹੁਣ ਇਹਨਾਂ ਦਾ ਇਹ ਹੈ ਕਿ ਜੋ ਇਹਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਜੋ ਉਪਰਾਲਾ ਇਹਨਾਂ ਦੇ ਵੱਲੋਂ ਕੀਤਾ ਗਿਆ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ।
ਸਭ ਸੰਗਤਾਂ ਦਾ ਸਹਿਯੋਗ ਹੀ ਹੈ ਸਾਰਾ, ਜੋ ਵੀ ਹੈ ਇਲਾਕਾ ਨਿਵਾਸੀ ਸੰਗਤਾਂ, ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੀ, ਸਭ ਉਹਦੇ ਹੀ ਉਪਰਾਲਾ ਹੈ ਸਾਰਾ।
A1 doctors ਦੇ ਨਾਲ ਕੰਸਲਟ ਕਰ ਸਕਦੇ।
ਹਾਂਜੀ, 50 ਰੁਪਏ ਦੀ ਪਰਚੀ ਹੈ ਜੀ, ਦਵਾਈ ਫ੍ਰੀ ਹੈ ਜੀ, 7 ਦਿਨ ਦੀ ਵੈਲਿਡਿਟੀ ਹੈ ਜੀ।
ਉਹ ਜਿਹੜੀ ਪਰਚੀ ਉਹਦੀ ਵੈਲਿਡਿਟੀ ਵੀ 7 ਦਿਨ। ਪੇਸ਼ੈਂਟ ਜਿਸ ਟਾਈਮ ਮਰਜ਼ੀ ਉਸ 7 ਦਿਨ 'ਚ ਦੁਬਾਰਾ ਵੀ ਰਿਪੀਟ ਮਾਰ ਸਕਦਾ, ਦੁਬਾਰਾ ਵੀ ਆ ਸਕਦਾ ਤੇ ਦਵਾਈ ਲੈ ਸਕਦਾ ਵਾ।
ਉੱਤਰਲੇ ਫਲੋਰ ਬਾਰੇ ਮੈਂ ਜ਼ਰੂਰ ਜਾਨਣਾ ਚਾਹੂੰਗੀ।
ਪਰ ਜੀ 20 ਕਮਰੇ ਬਣੇ ਹੋਏ ਜੀ ਲੋਕਾਂ ਦੇ ਮਤਲਬ ਰਹਿਣ ਲਈ, ਜਿਹੜੇ ਗੁਰੂ ਤੇਗ ਬਹਾਦਰ ਹਸਪਤਾਲ, ਦੀਪ ਹਸਪੀਟਲ 'ਚ ਹੁੰਦੇ ਆ ਪੇਸ਼ੈਂਟ ਹੁੰਦੇ ਆ, ਉਹਨਾਂ ਦੇ ਜਿਹੜੇ ਹਸਪੀਟਲ ਨਜ਼ਦੀਕ ਹੈਗੇ ਉੱਥੋਂ ਲੋਕੀ ਆਉਂਦੇ ਆ, ਉਹਨਾਂ ਲਈ ਬਣਾਏ ਗਏ ਆ।
ਹੋਰ ਵੀ ਕਾਫੀ ਨੇੜੇ ਹਸਪੀਟਲ ਆ,
ਬੜੇ ਘੱਟ ਰੇਟਾਂ 'ਤੇ ਮਿਲਦੇ ਆ। ਉੱਥੇ 5-5 10-10 ਹਜ਼ਾਰ ਦੇ ਕਮਰੇ ਹੈਗੇ ਆ, ਬੜੇ ਘੱਟ ਨੋਮੀਨਲ ਬਿਜਲੀ ਦੇ ਖਰਚੇ ਪੂਰੇ ਹੁੰਦੇ ਵਾ ਉਸ ਚਾਰਜ। ਲੰਗਰ ਚੱਲਦਾ ਤਿੰਨ ਟਾਈਮ ਜੀ ਇੱਥੇ, ਲੰਗਰ ਹਰ ਟਾਈਮ ਤਿੰਨ ਟਾਈਮ ਚੱਲਦਾ ਹੈ। ਹਸਪੀਟਲ ਤੋਂ ਵੀ ਆਉਂਦੇ ਆ ਔਰ ਆਪਾਂ ਲਗਾਤਾਰ 4 ਸਾਲ ਲੰਗਰ ਲੈ ਕੇ ਜਾਂਦੇ ਰਹੇ ਹਾਂ ਗੁਰੂ ਤੇਗ ਬਹਾਦਰ ਹਸਪੀਟਲ ਔਰ ਦੀਪ ਹਸਪਤਾਲ ਰਾਤ ਨੂੰ।
ਇੱਕ ਸੇਵਾ ਨਹੀਂ ਨਿਭਾਈ ਜਾ ਰਹੀ, ਅੱਗੇ ਦੱਸੀ ਜਾ ਰਿਹਾ ਕਿ ਲੰਗਰ ਦੀ ਵੀ ਸੇਵਾ ਨਿਭਾਈ ਜਾ ਰਹੀ ਹੈ।
ਪੇਸ਼ੈਂਟ ਹਸਪੀਟਲ ਦੇ ਵਿੱਚ ਐਡਮਿਟ ਆ, ਉਹਨਾਂ ਦੇ ਨਾਲ ਜਿਹੜੇ ਰਿਸ਼ਤੇਦਾਰ ਨੇ ਉਹ ਇੱਥੇ ਆ ਕੇ ਲੰਗਰ ਪ੍ਰਸ਼ਾਦਾ ਵੀ ਸਕਦੇ।
ਉਹ ਸਾਰੇ ਆਉਂਦੇ।
ਜੇ ਕਿਤੇ ਉਹਨਾਂ ਨੂੰ ਕਮਰਾ ਨਹੀਂ ਮਿਲਦਾ ਤੇ ਘੱਟ ਦਾਮ ਦੇ ਵਿੱਚ ਉੱਪਰ ਜਿਹੜਾ ਗੁਰੂ ਰਾਮਦਾਸ ਨਿਵਾਸ ਬਣਾਇਆ ਉਹਦੇ 'ਚ ਰਹਿ ਵੀ ਸਕਦੇ ਨੇ।
ਸਿਰਫ 50 ਰੁਪਏ ਲੱਗਣਗੇ ਔਰ ਤੁਹਾਡੇ ਬਿਮਾਰੀ ਦਾ ਇਲਾਜ ਹੋ ਜਾਵੇਗਾ। ਤਾਂ ਐਂਟਰ ਹੁੰਦੇ ਆ ਤਾਂ ਪੂਰੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੁਆਲੀਫਾਈਡ ਡਾਕਟਰਸ ਇੱਥੇ ਮੌਜੂਦ ਨੇ, ਪੇਸ਼ੈਂਟਸ ਪਹੁੰਚ ਚੁੱਕੇ ਨੇ ਇੱਥੇ, ਜਿੱਥੇ ਹੁਣ ਇਹਨਾਂ ਦਾ ਇਹ ਹੈ ਕਿ ਜੋ ਇਹਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਜੋ ਉਪਰਾਲਾ ਇਹਨਾਂ ਦੇ ਵੱਲੋਂ ਕੀਤਾ ਗਿਆ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ।
ਸਭ ਸੰਗਤਾਂ ਦਾ ਸਹਿਯੋਗ ਹੀ ਹੈ ਸਾਰਾ, ਜੋ ਵੀ ਹੈ ਇਲਾਕਾ ਨਿਵਾਸੀ ਸੰਗਤਾਂ, ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੀ, ਸਭ ਉਹਦੇ ਹੀ ਉਪਰਾਲਾ ਹੈ ਸਾਰਾ।
A1 doctors ਦੇ ਨਾਲ ਕੰਸਲਟ ਕਰ ਸਕਦੇ।
ਹਾਂਜੀ, 50 ਰੁਪਏ ਦੀ ਪਰਚੀ ਹੈ ਜੀ, ਦਵਾਈ ਫ੍ਰੀ ਹੈ ਜੀ, 7 ਦਿਨ ਦੀ ਵੈਲਿਡਿਟੀ ਹੈ ਜੀ।
ਉਹ ਜਿਹੜੀ ਪਰਚੀ ਉਹਦੀ ਵੈਲਿਡਿਟੀ ਵੀ 7 ਦਿਨ। ਪੇਸ਼ੈਂਟ ਜਿਸ ਟਾਈਮ ਮਰਜ਼ੀ ਉਸ 7 ਦਿਨ 'ਚ ਦੁਬਾਰਾ ਵੀ ਰਿਪੀਟ ਮਾਰ ਸਕਦਾ, ਦੁਬਾਰਾ ਵੀ ਆ ਸਕਦਾ ਤੇ ਦਵਾਈ ਲੈ ਸਕਦਾ ਵਾ।
ਉੱਤਰਲੇ ਫਲੋਰ ਬਾਰੇ ਮੈਂ ਜ਼ਰੂਰ ਜਾਨਣਾ ਚਾਹੂੰਗੀ।
ਪਰ ਜੀ 20 ਕਮਰੇ ਬਣੇ ਹੋਏ ਜੀ ਲੋਕਾਂ ਦੇ ਮਤਲਬ ਰਹਿਣ ਲਈ, ਜਿਹੜੇ ਗੁਰੂ ਤੇਗ ਬਹਾਦਰ ਹਸਪਤਾਲ, ਦੀਪ ਹਸਪੀਟਲ 'ਚ ਹੁੰਦੇ ਆ ਪੇਸ਼ੈਂਟ ਹੁੰਦੇ ਆ, ਉਹਨਾਂ ਦੇ ਜਿਹੜੇ ਹਸਪੀਟਲ ਨਜ਼ਦੀਕ ਹੈਗੇ ਉੱਥੋਂ ਲੋਕੀ ਆਉਂਦੇ ਆ, ਉਹਨਾਂ ਲਈ ਬਣਾਏ ਗਏ ਆ।
ਹੋਰ ਵੀ ਕਾਫੀ ਨੇੜੇ ਹਸਪੀਟਲ ਆ,
ਬੜੇ ਘੱਟ ਰੇਟਾਂ 'ਤੇ ਮਿਲਦੇ ਆ। ਉੱਥੇ 5-5 10-10 ਹਜ਼ਾਰ ਦੇ ਕਮਰੇ ਹੈਗੇ ਆ, ਬੜੇ ਘੱਟ ਨੋਮੀਨਲ ਬਿਜਲੀ ਦੇ ਖਰਚੇ ਪੂਰੇ ਹੁੰਦੇ ਵਾ ਉਸ ਚਾਰਜ। ਲੰਗਰ ਚੱਲਦਾ ਤਿੰਨ ਟਾਈਮ ਜੀ ਇੱਥੇ, ਲੰਗਰ ਹਰ ਟਾਈਮ ਤਿੰਨ ਟਾਈਮ ਚੱਲਦਾ ਹੈ। ਹਸਪੀਟਲ ਤੋਂ ਵੀ ਆਉਂਦੇ ਆ ਔਰ ਆਪਾਂ ਲਗਾਤਾਰ 4 ਸਾਲ ਲੰਗਰ ਲੈ ਕੇ ਜਾਂਦੇ ਰਹੇ ਹਾਂ ਗੁਰੂ ਤੇਗ ਬਹਾਦਰ ਹਸਪੀਟਲ ਔਰ ਦੀਪ ਹਸਪਤਾਲ ਰਾਤ ਨੂੰ।
ਇੱਕ ਸੇਵਾ ਨਹੀਂ ਨਿਭਾਈ ਜਾ ਰਹੀ, ਅੱਗੇ ਦੱਸੀ ਜਾ ਰਿਹਾ ਕਿ ਲੰਗਰ ਦੀ ਵੀ ਸੇਵਾ ਨਿਭਾਈ ਜਾ ਰਹੀ ਹੈ।
ਹਸਪੀਟਲ ਦੇ ਵਿੱਚ ਐਡਮਿਟ ਆ, ਉਹਨਾਂ ਦੇ ਨਾਲ ਜਿਹੜੇ ਰਿਸ਼ਤੇਦਾਰ ਨੇ ਉਹ ਇੱਥੇ ਆ ਕੇ ਲੰਗਰ ਪ੍ਰਸ਼ਾਦਾ ਵੀ ਸਕਦੇ।
ਉਹ ਸਾਰੇ
ਜੇ ਕਿਤੇ ਉਹਨਾਂ ਨੂੰ ਕਮਰਾ ਨਹੀਂ ਮਿਲਦਾ ਤੇ ਘੱਟ ਦਾਮ ਦੇ ਵਿੱਚ ਉੱਪਰ ਜਿਹੜਾ ਗੁਰੂ ਰਾਮਦਾਸ ਨਿਵਾਸ ਬਣਾਇਆ, ਉਹਦੇ 'ਚ ਰਹਿ ਵੀ ਸਕਦੇ ਨੇ।